ਦੇਖਿਓ, ਇੱਕ ਸੈਕਿੰਡ, ਇੱਕ ਸੈਕਿੰਡ, ਹਾਲੇ ਬੰਦ। ਠੀਕ ਆ, ਆ ਜਾ ਭਾਈ, ਆ ਜਾ।
ਬਸ ਮੰਦਾ ਹੀ ਹਾਲ ਗਾ।
ਹਾਂ।
ਫਸਲਾਂ ਸਾਰੀਆਂ ਸਭ ਸਬਜ਼ੀਆਂ ਰੁੜ੍ਹ ਗਈਆਂ।
ਅੱਛਾ।
ਵਿਹਲੇ ਬੈਠੇ ਵੇ, ਹੁਣ ਕੋਈ ਆਂਦਾ ਰਾਸ਼ਨ ਲੈ ਕੇ ਤਾਂ ਹੀ।
ਆਇਆ ਨਹੀਂ ਪ੍ਰਸ਼ਾਸਨ ਕੋਈ?
ਆਏ, ਦੋ ਕੁ ਬੰਦੇ ਆਏ ਤੇ ਰਾਸ਼ਨ ਲੈ ਕੇ।
ਕਿੰਨਾ ਕੁ ਪਾਣੀ ਆ ਗਿਆ ਸੀ?
ਪਾਣੀ ਤਾਂ ਬਸ ਘਰਾਂ 'ਚ ਵੜ ਗਿਆ ਪਾਣੀ।
ਹਾਂ।
ਪੁਲ ਡੁੱਬ ਗਿਆ ਤਾਂ। ਹਾਂਜੀ।
ਯਾਰ, ਇਹ ਗੱਲ ਸੁਣ, ਇਹ ਹੈਗੀ ਪਾਗਲ।
ਹਾਂ, ਬੋਲੋ।
ਪਾਣੀ ਨਾ ਜਿਹੜਾ ਥਾ ਨਾ, ਇਹ ਪੁਲ ਦਾ ਜਾਣੀ ਕਿ ਬਰਾਬਰ ਪੁੱਜ ਗਿਆ ਆ ਕੇ।
ਹਾਂਜੀ। ਅੱਛਾ।
ਠੀਕ ਹੈ ਨਾ?
ਹਾਂ।
ਤੂੰ ਦੱਸ ਲੈ।
ਚਲੋ।
ਉਹ ਪਾਰ ਪਾਇਆ ਡੁੱਬ ਗਿਆ।
ਹਾਂ।
ਸਾਡਾ ਜਿਹੜਾ ਲਿੰਕ ਦਾ ਨਾ ਜਾਣੇ ਆਣੇ ਦਾ, ਨਾ ਅਸੀਂ ਵਾਰ ਜਾ ਸਕਦੇ, ਨਾ ਅਸੀਂ ਪਾਰ ਜਾ ਸਕਦੇ। ਠੀਕ ਹੈ?
ਹਾਂ। ਹਾਂਜੀ ਮੈਡਮ, ਦੱਸੋ ਨਾਮ ਆਪਣਾ।
जी, मैं अवनीत कौर, पानीपत से पूर्व मेयर।
ਜੀ ਮੈਡਮ, क्या कहਣਾ ਚਾਹੁੰਦੇ ਹੋ?
बिल्कुल, मैं जो भी यहाँ के गांव के लोगों को जितना दुख हो रहा है, वो मैं आज सहन कर पा रही हूँ कि इनको कितना मुश्किल से ये अपना सफ़र तय कर रहे हैं और एक घर से दूसरे घर में जाने में ही इतना टाइम लग रहा है और बिल्कुल भी सेफ़ नहीं है। और पानी क्योंकि अभी भी 15-15 फुट जो है ऊपर है और अगर लोगों को यहाँ से शहर में जाना है तो बहुत कठिनाइयों के साथ उनको जाना पड़ रहा है। और बाकी जो हमारी समर्था के हिसाब से जो भी हम लोग मदद कर सकेंगे इनकी, हम उनकी पूरी मदद करेंगे।
ਬਾਬਾ ਜੀ, ਕਿਆ ਨਾਂ ਹੈ? ਰੱਖਿਓ।
ਸੋਮਨਾਥ ਜੀ।
ਸੋਮਨਾਥ ਜੀ, ਦੱਸਿਓ ਕਿੰਨਾ ਕੁ ਸੀਗਾ ਜਦੋਂ ਪਾਣੀ ਆਇਆ ਸੀ, ਕਿੱਦਾਂ ਦੀ ਹਾਲਤ ਸੀ?
ਬਹੁਤ ਭੈੜੀ ਹਾਲਤ ਸੀ, ਜਿਸ ਤਰ੍ਹਾਂ ਕਾਲਾ ਪਾਣੀ ਆਉਂਦਾ ਹੁੰਦਾ ਜੀ, ਇਸ ਤਰ੍ਹਾਂ ਸਾਡਾ ਪੂਰਾ ਪੂਰਾ ਫਲੱਡ ਨੇ ਸਾਨੂੰ ਯਕਦਮ ਮਤਲਬ ਦੱਬ ਲਿਆ, ਪੂਰਾ ਪਿੰਡ ਸਾਡਾ ਜਾਣੀ ਕਿ ਡੁਬੋ ਲਿਆ।
ਹਾਂ।
ਪੂਰਾ ਪਿੰਡ ਡੁਬੋਣ ਦੇ ਨਾਲ ਜੋ ਵੀ ਗੁਆਂਢੀ ਗੁਆਂਢੀ ਸੀਗੇ, ਨੱਠੇ ਭੱਜੇ ਆਲੇ ਦੁਆਲੇ, ਨੱਠ ਭੱਜ ਕੇ ਆਪਣੇ ਮਾਲ ਪਸ਼ੂ ਬੱਚੇ ਸਾਂਭੇ। ਉਹਦੇ ਬਾਅਦ ਦੇ ਵਿੱਚ ਬਹੁਤ ਜਾਣੀ ਕਿ ਭੈੜੀ ਹਾਲਾਤ, ਭਿਆਨਕ ਜਾਣੀ ਕਿ ਟਾਈਮ ਵਕਤ ਆ ਗਿਆ। ਅੱਛਾ। ਸਾਡੀ ਕਿਸੇ ਨੇ ਹੋਰ ਕੋਈ ਸੁਣਾਈ ਨਹੀਂ ਕੀਤੀ ਹੈਗੀ ਹੈ, ਨਾ ਸਾਨੂੰ ਕਿਸੇ ਨੇ ਫੋਨ ਕੀਤਾ। ਜੋ ਜਦ ਸਰਪੰਚ ਹੁੰਦੇ ਪਿੰਡਾਂ ਦੇ, ਸਾਨੂੰ ਕਿਸੇ ਨੇ ਫੋਨ ਨਹੀਂ ਕੀਤਾ ਵੀ ਤੁਹਾਡਾ ਕਿਆ ਹਾਲਾਤ ਹੈ ਇੱਥੇ, ਕਿਆ ਹੈ ਕਿਆ ਨਹੀਂ।
ਅੱਛਾ।
ਤੇ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਹੈਗਾ।
ਠੀਕ ਹੈ।
ਤੇ ਹੁਣ ਇਸ ਵੇਲੇ ਅਸੀਂ ਸਾਡੇ ਜਿਹੜੇ ਪਸ਼ੂ ਹੈਗੇ, ਉਹ ਵੀ ਮਤਲਬ ਤੂੜੀਆਂ ਭਿੱਜ ਗਈਆਂ ਹੈਗੀਆਂ।
ਹਾਂ।
ਤੇ ਬਹੁਤ ਜਿਹੜੇ ਗਰੀਬ ਘਰ ਹੈਗੇ, ਉਹ ਯਾਨੀ ਕਿ ਜ਼ਿਆਦਾ ਬਹੁਤ ਤੰਗ ਹੈਗੇ, ਤੇ ਢਾਹ ਲੱਗ ਗਈਆਂ ਮਕਾਨਾਂ ਨੂੰ। ਮਕਾਨਾਂ ਨੂੰ ਢਾਹਾਂ ਲੱਗੀਆਂ ਹੋਈਆਂ ਤੇ ਹੁਣ ਮਾੜਾ ਜਿਹਾ ਸੁੱਕਾ ਹੋਇਆ।
ਠੀਕ ਹੈ।
ਸੁੱਕਾ ਹੋਣ ਦੇ ਨਾਲ ਹੁਣ ਅਸੀਂ ਮਾੜੇ ਮਾੜੇ ਆਪਣਾ ਪਸ਼ੂਆਂ ਨੂੰ ਸੁੱਕੀਆਂ ਜਗ੍ਹਾ ਤੇ ਬੰਨ੍ਹਣ ਲੱਗੇ ਹੈਗੇ ਆ।
ਹਾਂਜੀ ਸਰ, ਕਿਆ ਨਾਮ ਹੈ?
ਮੇਰਾ ਨਾਮ ਹੈ ਜੀ ਸਰਦਾਰ ਭੁਪਿੰਦਰ ਸਿੰਘ, ਪੂਰਵ ਮੇਅਰ ਪਾਣੀਪਤ, ਔਰ ਅਸੀਂ ਹਰਿਆਣਾ ਤੋਂ ਆਏ ਹਾਂ। ਇੱਥੋਂ ਦੇ ਹਾਲਾਤ ਜੋ ਦੇਖੇ, ਹੁਣ ਤੁਸੀਂ ਵੀ ਸਾਡੇ ਨਾਲ ਹੀ ਆਏ ਹੋ, ਦੇਖਿਆ ਜੋ ਪਾਣੀ ਅਸੀਂ ਕਿੱਦਾਂ ਪਾਣੀ ਪਾਰ ਕਰਕੇ ਆਏ ਹਾਂ ਦਰਿਆ ਦੇ ਵਿੱਚੋਂ, ਮਤਲਬ ਕਿ ਲੱਕੜੀ ਦਾ ਹਲਕਾ ਜਿਹਾ ਪੁਲ ਹੈਗਾ ਸੀਗਾ ਜਿਹੜਾ ਮੇਰੀ ਪੂਰੀ ਫੈਮਿਲੀ ਆਈ ਹੈ। ਲੇਕਿਨ ਅਸੀਂ ਧੰਨ ਧੰਨ ਬਾਬਾ ਡੇਰਾ ਜੋ ਸਚਿਆਰ ਜਿਹੜਾ ਹੈ ਪਾਣੀਪਤ ਤੇ ਸਾਡਾ ਇੱਕ ਡੇਰਾ ਹੈਗਾ, ਉਹਦੇ ਨਾਲ ਕਈ ਸੰਸਥਾ ਜੁੜੀਆਂ ਹੋਈਆਂ, ਜਿਸ ਤਰ੍ਹਾਂ ਸੇਵਾ ਸਿਮਰਨ ਸੁਸਾਇਟੀ ਜੁੜੀ ਹੋਈ ਹੈ, ਗਰੀਬ ਪਰਿਵਾਰ ਸਹਾਇਤਾ ਸਮਿਤੀ ਜੁੜੀ ਹੋਈ ਹੈ, ਉਹਦੇ ਨਾਲ ਗੁਰੂ ਗ੍ਰੰਥ ਸਾਹਿਬ ਸੇਵਾ ਜਥਾ ਜੁੜਿਆ ਹੋਇਆ ਹੈ। ਅਸੀਂ ਉਹਨਾਂ ਦੀ ਤਰਫੋਂ ਪਹਿਲੇ ਵੀ ਇੱਥੇ ਦੋ ਟਰੱਕ ਭੇਜੇ ਆ ਰਾਸ਼ਨ ਦੇ। ਅੱਜ ਵੀ ਅਸੀਂ ਇੱਕ ਟਰੱਕ ਰਾਸ਼ਨ ਦਾ ਲੈ ਕੇ ਆਏ ਹਾਂ ਕਿ ਤਾਂ ਕਿ ਇਹਨਾਂ ਉਹ ਤੋਂ ਸੰਗਤ ਦਾ ਹੈ ਪਿਆਰ ਹੈ ਜਿਹੜਾ ਇਸੇ ਆ ਕੇ ਸੰਗਤ ਨੂੰ ਹੀ।
ਬਾਬਾ ਜੀ, ਕਿਆ ਨਾਂ ਹੈ? ਰੱਖਿਓ।
ਸੋਮਨਾਥ ਜੀ।
ਸੋਮਨਾਥ ਜੀ, ਦੱਸਿਓ ਕਿੰਨਾ ਕੁ ਸੀਗਾ ਜਦੋਂ ਪਾਣੀ ਆਇਆ ਸੀ, ਕਿੱਦਾਂ ਦੀ ਹਾਲਤ ਸੀ?
ਬਹੁਤ ਭੈੜੀ ਹਾਲਤ ਸੀ, ਜਿਸ ਤਰ੍ਹਾਂ ਕਾਲਾ ਪਾਣੀ ਆਉਂਦਾ ਹੁੰਦਾ ਜੀ, ਇਸ ਤਰ੍ਹਾਂ ਸਾਡਾ ਪੂਰਾ ਪੂਰਾ ਫਲੱਡ ਨੇ ਸਾਨੂੰ ਯਕਦਮ ਮਤਲਬ ਦੱਬ ਲਿਆ, ਪੂਰਾ ਪਿੰਡ ਸਾਡਾ ਯਾਨੀ ਕਿ ਡੁਬੋ ਲਿਆ। ਪੂਰਾ ਪਿੰਡ ਡੁਬੋਣ ਦੇ ਨਾਲ ਜੋ ਵੀ ਗੁਆਂਢੀ ਗੁਆਂਢੀ ਸੀਗੇ, ਨੱਠੇ ਭੱਜੇ ਆਲੇ ਦੁਆਲੇ, ਨੱਠ ਭੱਜ ਕੇ ਆਪਣੇ ਮਾਲ ਪਸ਼ੂ ਬੱਚੇ ਸਾਂਭੇ। ਉਹਦੇ ਬਾਅਦ ਦੇ ਵਿੱਚ ਬਹੁਤ ਯਾਨੀ ਕਿ ਭੈੜੀ ਹਾਲਾਤ, ਭਿਆਨਕ ਯਾਨੀ ਕਿ ਟਾਈਮ ਵਕਤ ਆ ਗਿਆ। ਸਾਡੀ ਕਿਸੇ ਨੇ ਹੋਰ ਕੋਈ ਸੁਣਾਈ ਨਹੀਂ ਕੀਤੀ ਹੈਗੀ ਹੈ, ਨਾ ਸਾਨੂੰ ਕਿਸੇ ਨੇ ਫੋਨ ਕੀਤਾ। ਜੋ ਜਦ ਸਰਪੰਚ ਹੁੰਦੇ ਪਿੰਡਾਂ ਦੇ, ਸਾਨੂੰ ਕਿਸੇ ਨੇ ਫੋਨ ਨਹੀਂ ਕੀਤਾ ਵੀ ਤੁਹਾਡਾ ਕਿਆ ਹਾਲਾਤ ਹੈ ਇੱਥੇ, ਕਿਆ ਹੈ ਕਿਆ ਨਹੀਂ। ਅੱਛਾ। ਤੇ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਹੈਗਾ। ਤੇ ਹੁਣ ਇਸ ਵੇਲੇ ਅਸੀਂ ਸਾਡੇ ਜਿਹੜੇ ਪਸ਼ੂ ਹੈਗੇ, ਉਹ ਵੀ ਮਤਲਬ ਤੂੜੀਆਂ ਭਿੱਜ ਗਈਆਂ ਹੈਗੀਆਂ। ਤੇ ਬਹੁਤ ਜਿਹੜੇ ਗਰੀਬ ਘਰ ਹੈਗੇ, ਉਹ ਯਾਨੀ ਕਿ ਜ਼ਿਆਦਾ ਬਹੁਤ ਤੰਗ ਹੈਗੇ, ਤੇ ਢਾਹ ਲੱਗ ਗਈਆਂ ਮਕਾਨਾਂ ਨੂੰ, ਮਕਾਨਾਂ ਨੂੰ ਢਾਹਾਂ ਲੱਗੀਆਂ ਹੋਈਆਂ। ਤੇ ਹੁਣ ਮਾੜਾ ਜਿਹਾ ਸੁੱਕਾ ਹੋਇਆ। ਸੁੱਕਾ ਹੋਣ ਦੇ ਨਾਲ ਹੁਣ ਅਸੀਂ ਮਾੜੇ ਮਾੜੇ ਆਪਣਾ ਪਸ਼ੂਆਂ ਨੂੰ ਸੁੱਕੀਆਂ ਜਗ੍ਹਾ ਤੇ ਬੰਨ੍ਹਣ ਲੱਗੇ ਹੈਗੇ ਆ।
ਇਹ ਸੜਕ ਇੱਥੇ ਤੱਕ ਪੱਕੀ ਹੈ?
ਹੈਂ? ਪੁਲ ਤੱਕ ਹੀ ਹੈ ਜੀ। ਪੱਕੀ ਹੈ ਸੜਕ ਤਾਂ। ਕਿਆ ਨਾਮ ਹੈ ਜੀ ਬਾਬਾ ਜੀ?
ਸਰਜੀਤ ਸਿੰਘ ਹੈ ਜੀ।
ਸੁਰਜੀਤ ਸਿੰਘ, ਬੁਰਾ ਹਾਲ ਸੀ।
ਪਿੰਡ ਬੇਲਾ ਧਿਆਨੀ ਜੀ। ਹਾਂਜੀ। ਤੇ ਆਵਾਜਾਈ ਸਾਡੀ ਬੰਦ ਤੀ ਹੋ ਗਈ ਵੀ। ਹਾਂ। ਤੇ ਪਾਣੀ ਬਹੁਤ ਜ਼ਿਆਦਾ ਤਾਂ ਖੇਤਾਂ 'ਚ, ਮਕਾਨਾਂ ਦੇ ਆਲੇ ਦੁਆਲੇ ਘੁੰਮਦਾ।
ਠੀਕ ਹੈ।
ਜੇ ਮਕਾਨ 'ਚ ਖੜੇ ਆ।
ਅੱਗੇ ਜਾ ਕੇ ਏਦਾਂ ਹੀ, ਅੱਗੇ ਜਾ ਕੇ ਫੇਰ ਸਤਲੁਜ ਏਦਾਂ ਹੀ, ਏਦਾਂ ਹੀ ਫੱਟਿਆਂ ਦਾ ਪੁਲ ਬਣਿਆ ਹੋਇਆ। ਅੱਛਾ। ਉਹ ਆਨੰਦਪੁਰ ਰੋਡ ਤੇ ਮਿਲ ਗਿਆ ਫਿਰ। ਆਨੰਦਪੁਰ ਰਸਤੇ ਨਾਲ ਮਿਲ ਗਿਆ ਫਿਰ। ਆਨੰਦਪੁਰ ਰਸਤੇ ਨਾਲ ਮਿਲ ਗਿਆ ਫਿਰ।
ਇਸ ਦਰਿਆ ਦੇ ਅੱਗੇ ਹੋਰ ਇੱਕ ਦਰਿਆ ਹੈਗਾ, ਇਸ ਮੋਹਰੇ।
ਹਾਂਜੀ, ਬੋਲੋ, ਕਿਆ ਨਾਮ ਹੈ ਜੀ?
ਸੁੱਚਾ ਸਿੰਘ ਜੀ।
ਹਾਂਜੀ?
ਸੁੱਚਾ ਸਿੰਘ ਜੀ।
ਸੁੱਚਾ ਸਿੰਘ ਜੀ, ਤੁਸੀਂ ਦੇਖ ਸਕਦੇ ਹੋ।
ਨੁਕਸਾਨ ਤਾਂ ਬਹੁਤ ਹੈ ਜੀ।
ਹਾਂਜੀ।
ਨੁਕਸਾਨ ਸਭ, ਫਸਲ ਮਰ ਗਈ, ਸਬਜ਼ੀਆਂ ਮਰ ਗਈਆਂ ਜੀ। ਹਾਂ। ਇਹ ਛੋਟੇ ਜ਼ਿਮੀਂਦਾਰ ਆ ਅਸੀਂ। ਹਾਂਜੀ, ਹਾਂਜੀ, ਹਾਂਜੀ।
ਹਾਂ, ਹਾਂ, ਹਾਂ।
ਤੇ ਘਰਾਂ ਦੇ ਪਿੱਛੇ ਵੀ ਖਾਰ ਲੱਗ ਗਏ ਜੀ। ਘਰਾਂ ਦੇ ਦੀਵਾਰ ਦੇ ਨਾਲ ਪਾਣੀ, ਇਹੀ ਪੋਜੀਸ਼ਨ ਹੈ ਜੀ ਇੱਥੇ ਵਾਲੀ।
ਜਦੋਂ ਪਾਣੀ ਆਇਆ ਸੀ, ਜਿਹੜਾ ਤੁਹਾਡਾ ਆਉਣ ਜਾਣਾ ਬੰਦ ਹੋ ਗਿਆ ਸੀ?
ਆਉਣ ਜਾਣ ਦਾ ਅਸੀਂ 15 ਦਿਨ ਜੀ ਅੰਦਰ ਹੀ ਰਹੇ ਜੀ। ਅੱਛਾ। ਹਾਂਜੀ।
ਕਿੰਨੇ ਪਰਿਵਾਰ?
ਪਰਿਵਾਰ ਸਾਰੇ ਤਕਰੀਬਨ ਇੱਥੇ ਦੇ, ਕੁਛ ਲੇਡੀਜ਼ ਸੀ ਬਾਹਰ ਕੱਢੇ ਹੋਏ, ਛੋਟੇ ਬੱਚਿਆਂ ਵਾਲੇ ਜੀ।
ਅੱਛਾ ਜੀ।
ਬਾਕੀ ਸਭ ਇੱਥੇ ਰਹੇ।
ਤੇ ਪਾਣੀ ਕਿੰਨਾ ਕੁ ਸੀਗਾ ਜੀ ਪਾਣੀ?
ਪਾਣੀ ਦੇਖ ਲਓ, ਇਹ ਸਾਰੇ ਪਾਣੀ ਪਾਣੀ ਥਾ ਜੀ। ਘੱਟੋ ਘੱਟ 4-4, 5-5 ਫੁੱਟ ਪਾਣੀ ਵੀ ਥਾ।
ਠੀਕ ਹੈ।
ਹਾਂਜੀ।
ਤੇ ਪ੍ਰਸ਼ਾਸਨ ਕੋਈ ਆਇਆ ਹੋਵੇ?
ਫਿਲਹਾਲ ਤਾਂ ਕੋਈ ਨਹੀਂ ਆਇਆ ਇੱਥੇ ਜੀ। ਹਾਂ। ਹਾਂਜੀ, ਨਾ ਕੋਈ ਪ੍ਰਸ਼ਾਸਨ, ਕੋਈ ਕੁਛ ਨਹੀਂ, ਕੋਈ ਨਹੀਂ ਆਇਆ ਹਜੇ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ
ਨੁਕਸਾਨ ਲੋਕਾਂ ਦੀਆਂ ਜ਼ਮੀਨਾਂ ਹੁੜ ਗਈਆਂ ਜੀ।
ਹਾਂਜੀ।
ਤਾਂ ਫਸਲਾਂ ਤਾਂ ਸਾਰੀਆਂ ਮਰੀਆਂ ਮਰੀਆਂ ਜੀ, ਜ਼ਮੀਨਾਂ ਵੀ ਹੁੜ ਗਈਆਂ ਜੀ।
ਹਾਂਜੀ।
ਪੁਲ ਦੇਖ ਕੇ ਆਏ ਤੁਸੀਂ, ਟੱਪ ਗਏ, ਕਿੱਦਾਂ ਦਾ ਹਾਲ ਹੈ।
ਹਾਂ, ਹਾਂ, ਹਾਂ। ਇਹ ਪੁਲ ਜਿਹੜਾ ਤੁਹਾਡਾ ਇੱਕੋ ਰਸਤਾ ਸੀ ਆਉਣ ਦਾ?
ਮੇਨ ਰਸਤਾ ਪੁਲ ਹੀ ਹੈ ਜੀ।
ਅੱਛਾ।
ਇਹ ਨਹੀਂ ਕਿਸੇ ਨੇ ਵੀ ਅੱਜ ਤੱਕ ਸਾਰ ਲਈ। ਹਾਂ। ਬਥੇਰਿਆਂ ਨੂੰ ਜਿਹੜੇ ਵੀ ਆਉਂਦੇ ਤੇ ਵੋਟਾਂ ਦੇ ਟਾਈਮ ਇਹ ਕਹਿੰਦੇ ਤੇ ਅਸੀਂ ਐਂ ਕਰਨਾ, ਐਂ ਕਰਨਾ। ਅੱਜ ਤੱਕ ਕੋਈ ਉਹ ਨਹੀਂ ਹੋਇਆ ਜੀ। ਇਹਦਾ ਕੋਈ ਮੇਨ ਰਸਤਾ ਸਾਡਾ ਇਹੀ ਹੈ ਜੀ।
ਠੀਕ। ਇਹ
88 ਨਾਲ ਤੇ ਤਾਂ ਘੱਟ ਤਾ ਜੀ, ਇਹਦੇ ਨਾਲ ਤੇ ਵੀ, ਇਸ ਵਾਰ ਨਾਲ ਤੇ ਜ਼ਿਆਦਾ ਪਾਣੀ ਤਾ ਜੀ।
ਠੀਕ ਹੈ।
ਉਹ ਤਾਂ ਅੰਦਰ ਹੀ ਐਂ ਫੁੱਲ ਵੜ ਗਿਆ ਤਾ ਜੀ।
ਅੱਛਾ, ਅੱਛਾ।
ਹਾਂਜੀ।
ਬਾਜੀ ਦੇਖੋ, ਸੰਨ 23 ਵਿੱਚ ਆਇਆ ਸੀਗਾ, 23 ਚ ਤੁਹਾਨੂੰ ਪਤਾ ਫਲੱਡ ਆਇਆ।
ਪਹਿਲੇ 88 ਚ ਆਇਆ, ਫਿਰ 23 ਚ ਆਇਆ।
23 ਚ, ਫਿਰ 23 ਚ ਆਇਆ ਨਾ। ਅਸੀਂ ਸਾਡੇ ਵੀ ਬੈਂਕ ਦੇ ਪੈਸੇ ਚੱਕੇ ਵੇ, ਸਾਡਾ ਕੋਈ ਮਾਫ ਨਹੀਂ ਹੋਇਆ, ਸਾਡਾ ਕੋਈ ਪੈਸਾ ਮਾਫ ਨਹੀਂ ਹੋਇਆ ਬੈਂਕ ਦਾ। ਅਸੀਂ ਕਹਿੰਦੇ ਸਾਡਾ ਥੋੜਾ ਕਰਜ਼ਾ ਗਾ, ਸਾਡਾ ਉਹੀ ਬੈਂਕ ਦਾ ਮਾਫ ਹੋ ਜਾਂਦਾ, ਤਾਂ ਸਾਨੂੰ ਭਾਵੇਂ ਗਵਰਨਮੈਂਟ ਕੁਛ ਨਹੀਂ ਦੇ। ਇੱਧਰ ਨੂੰ ਗੱਲ ਪਰਨ ਬਹਿ ਗਈ, ਇਹਦੀ ਵੀ ਸਰਦਾਰ ਦੀ ਪਰੇ ਜਗ੍ਹਾ ਹੜ ਗਈ, ਜਿਹੜੀ ਸੀ ਬੋਰਡ ਲੱਗਾ ਐ ਸਾਰੀ ਹੋਈ, ਮਤਲਬ ਇਹਦਾ ਉਮਰ ਹੋ ਗਈ ਹੈਗੀ, ਜਿਹੜੀ ਫਸਲ ਸੀ ਸਾਰੀ ਪਰ ਸਭ ਖਤਮ ਹੋ ਗਈ।
ਹੁਣ ਆਪਾਂ ਨੂੰ ਕੀ ਮਦਦ ਕਿਸ ਚੀਜ਼ ਦੀ ਚਾਹੀਦੀ ਹੈ? ਪਤਾ ਲੱਗੇ ਵੀ ਆਪਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ।
ਮਦਦ ਤਾਂ ਦੇਖੋ ਜੀ, ਗੱਲ ਹੈ ਕਿ ਇਦਾਂ ਵੀ ਦੇਖ ਲਓ, ਗਰੀਬ ਬੰਦੇ ਹੈਗੇ, ਤੇ ਜੇ ਤੁਸੀਂ ਕਰ ਸਕਦੇ ਸੇਵਾ, ਤਾਂ ਆਹੀ ਆ ਵੀ ਜਿੱਦਾਂ ਹੁਣ ਮੁੰਡੇ ਨੂੰ ਚਾਰ ਪੈਸੇ ਮਿਲ ਗਏ, ਬੈਕ ਸਾਈਡ 'ਚ ਕੁਛ ਕਰਾ ਲਊਗਾ, ਕੋਈ ਆਪਣੀ ਜਗ੍ਹਾ ਸਿੱਧੀ ਕਰਾ ਲਊਗਾ।
ਹਾਂਜੀ, ਹਾਂਜੀ।
ਜੇ ਅਸੀਂ ਕਿੱਟਾਂ ਕੁੱਟਾਂ ਲਈਏ, ਉਹ ਸਾਡੀਆਂ ਮੁੱਕ ਜਾਣੀਆਂ। ਉਹ ਤਾਂ ਸਾਨੂੰ ਗੁਰਦੁਆਰੇ ਵਾਲੇ ਵੀ ਕਹਿੰਦੇ, ਤੁਹਾਡੇ ਕੋਲ ਕੁਛ ਵੀ ਹੈ ਨਹੀਂ ਹੈ, ਤੁਸੀਂ ਆ ਜਾਓ ਗੁਰਦੁਆਰਾ ਬਹਿ ਜਾਓ ਆ ਕੇ।